ਜਦੋਂ ਤੋਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਨੂੰ ਗ੍ਰਿਫਤਾਰ ਕੀਤਾ, ਉਦੋਂ ਦਾ ਆਮ ਆਦਮੀ ਪਾਰਟੀ ਨੂੰ ਭਾਜੜਾਂ ਪੈ ਚੁੱਕੀਆਂ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਦਫ਼ਤਰ ਵੀ ਤਿੰਨ ਦਿਨ ਵਾਸਤੇ ਈਡੀ ਨੇ ਬੰਦ ਕਰ ਦਿੱਤੇ ਸੀ। ਲੇਕਿਨ ਹੁਣ ਆਮ ਆਦਮੀ ਪਾਰਟੀ ਕਿਉਂਕਿ ਜਿਹੜੀ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੀ ਆ, ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ, ਕਿਵੇਂ ਤੇ ਕਿਸ ਤਰੀਕੇ ਨਾਲ ਤੇ ਕਿਸ ਮਨਸੂਬੇ ਦੇ ਨਾਲ ਵਰਤਣਾ ਹੈਗਾ ਸੋਸ਼ਲ ਮੀਡੀਆ ਨੂੰ, ਉਹ ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਪਤਾ। ਤੇ ਹੁਣ arvind kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਤੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਐਮਐਲਏਜ਼, ਮੰਤਰੀ ਤੇ ਈਵਨ ਕਿ ਮੁੱਖ ਮੰਤਰੀਆਂ ਨੇ ਵੀ ਜਿਹੜੀ ਆਪਣੀ ਪ੍ਰੋਫਾਈਲ ਆ, ਡੀਪੀ ਆ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਟਵਿੱਟਰ ਤੇ ਜਿੰਨੇ ਵੀ ਸੋਸ਼ਲ ਮੀਡੀਆ ਅਕਾਊਂਟ ਆ, ਉਹ ਬਦਲ ਦਿੱਤੀ ਆ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣੀ ਜਿਹੜੀ ਡੀਪੀ ਆ ਉਹ ਚੇਂਜ ਕਰ ਦਿੱਤੀ ਆ, ਤਸਵੀਰ ਲਾਈ ਆ ਜਿਹਦੇ 'ਚ arvind kejriwal ਨੂੰ ਸਲਾਖਾਂ ਦੇ ਪਿੱਛੇ ਦਿਖਾਇਆ ਗਿਆ ਤੇ ਉੱਪਰ ਲਿਖਿਆ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ। ਇਹ ਜਿਹੜੀ ਪ੍ਰੋਫਾਈਲ ਆ ਇਹ ਸਾਰੀ ਚੇਂਜ ਕਰ ਦਿੱਤੀ ਗਈ ਆ। ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਨੇ ਕੈਂਪੇਨ ਸ਼ੁਰੂ ਕਰ ਦਿੱਤੀ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ, ਇਸ ਤੋਂ ਇਲਾਵਾ ਸੂਬੇ ਦੇ ਮੰਤਰੀਆਂ ਨੇ, ਵਿਧਾਇਕਾਂ ਨੇ ਔਰ ਦਿੱਲੀ ਦੇ ਵੀ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਸਪੋਰਟਰ ਨੇ, ਸਾਰਿਆਂ ਨੇ ਜਿਹੜੀ ਆਪਣੀ ਪ੍ਰੋਫਾਈਲ ਆ ਉਹ ਚੇਂਜ ਕਰ ਦਿੱਤੀ ਆ। ਇਸ ਮਸਲੇ ਦੇ ਵਿੱਚ ਕਮੈਂਟ ਵੀ ਲੋਕਾਂ ਦੇ ਆਉਣੇ ਸ਼ੁਰੂ ਹੋ ਚੁੱਕੇ ਨੇ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਜਿਹੜਾ ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣੇ ਡੀਪੀ ਜਾਂ ਪ੍ਰੋਫਾਈਲ ਚੇਂਜ ਕੀਤੀ ਆ, ਉਸ ਤੇ ਲੋਕਾਂ ਨੇ ਕਮੈਂਟ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ। ਕਈਆਂ ਨੇ ਹੱਕ ਵਿੱਚ ਲਿਖਿਆ, ਕਈਆਂ ਨੇ ਵਿਰੋਧ ਵਿੱਚ ਲਿਖਿਆ। ਇੱਥੋਂ ਤੱਕ ਕਿ ਬਲਰਾਜ ਰਾਜਾ ਲਿਖਦੇ ਨੇ ਬਿਲਕੁਲ ਸੱਚ ਵੀਰ, ਔਰ ਇੱਕ ਸ਼ੰਕੀ ਅਰਨੇਜਾ ਲਿਖਦੇ ਨੇ ਕਿਉਂ ਹੁਣ ਤੜਫ ਰਹੇ ਹੋ ਇੱਕ ਬੰਦੇ ਲਈ, ਜਦੋਂ ਪੰਜਾਬ ਦੇ ਪੁੱਤਾਂ ਤੇ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਭੇਜੇ ਸੀ ਉਦੋਂ ਕਿਉਂ ਨਹੀਂ ਬੋਲੇ, ਵਾਹਿਗੁਰੂ ਦੇ ਘਰ ਦੇਰ ਹੈ ਅੰਧੇਰ ਨਹੀਂ ਹੈ। ਕੁਲਦੀਪ ਸਿੰਘ ਲੰਬੜਦਾਰ ਲਿਖਦੇ ਨੇ ਜਿੱਥੇ ਬੰਦਾ ਕਾਬਲ ਹੋਵੇ ਉੱਥੇ ਹੀ ਰੱਖਣਾ ਚਾਹੀਦਾ। ਇੱਥੋਂ ਤੱਕ ਹਰਜਿੰਦਰ ਸਿੰਘ ਗੋਡਾ, ਕਰਮਵੀਰ ਸਿੰਘ ਘੁੰਮਣ ਨੇ ਟਿੱਕ ਕਰਤੀ, ਇਹ ਵੀ ਕਰਮਵੀਰ ਸਿੰਘ ਘੁੰਮਣ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਕੌਰ ਮਨਿਆਸ ਯੈਸ ਲਿਖਦੇ ਨੇ, ਜਸ਼ਨ ਸਿੱਧੂ ਨਾਈਸ ਪਿਕਚਰ ਲਿਖਦੇ ਨੇ, ਇੱਕੋ ਗੁਰਬੀਰ ਸਿੰਘ ਝੰਡੇ ਲਿਖਦੇ ਨੇ ਇਨਕਲਾਬ ਜਿੰਦਾਬਾਦ ਐਵਰੀਵਨ। ਔਰ ਇਸ ਤੋਂ ਇਲਾਵਾ ਪੀਟਰ ਮੱਟੂ ਲਿਖਦੇ ਨੇ ਸ਼੍ਰੀ arvind kejriwal ਜਿੰਦਾਬਾਦ। ਕਈਆਂ ਨੇ ਚੰਗੀਆਂ ਕਮੈਂਟ ਲਿਖੇ ਨੇ, ਕਈਆਂ ਨੇ ਮਾੜੇ। ਜਿਸ ਹਿਸਾਬ ਦੇ ਨਾਲ ਲੋਕਾਂ ਨੇ ਕਮੈਂਟ ਆ, ਕਿਉਂਕਿ ਹਰ ਇੱਕ ਦਾ ਲਿਖਣ ਦਾ, ਬੋਲਣ ਦਾ ਆਪਣਾ ਆਪਣਾ ਉਹਨਾਂ ਦਾ ਤਜਰਬਾ ਜਾਂ ਉਹਨਾਂ ਦੇ ਵਿਚਾਰ ਹਰ ਇੱਕ ਦੇ ਆਪਣੇ ਆਪਣੇ। ਬਚਿੱਤਰ ਸਿੰਘ ਹੋਣੀ ਲਿਖਦੇ ਨੇ ਤੇਰਾ ਤੇ ਭਾਊ ਡਰ ਬੋਲਦਾ ਅੰਮ੍ਰਿਤਪਾਲ ਔਰ ਕਈਆਂ ਨੇ ਜਿਹੜੇ ਕਮੈਂਟ ਨੇ ਉਹ ਵੱਡੀ ਗਿਣਤੀ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਨੇ। ਲੇਕਿਨ ਜਿਹੜੇ ਕਿਉਂਕਿ aam aadmi party ਦੇ ਕਰਤਾ ਧਰਤਾ ਹੀ arvind kejriwal ਸਨ, ਈਡੀ ਵੱਲੋਂ ਜਿਹੜੇ ਗ੍ਰਿਫਤਾਰ ਕੀਤੇ ਗਏ, ਈਡੀ ਨੇ ਨੌ ਨੋਟਿਸ ਜਿਹੜੇ ਨੇ ਉਹ ਕੱਢੇ ਸੀ, ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ। ਹਾਲਾਂਕਿ arvind kejriwal ਨੇ ਹਾਈ ਕੋਰਟ ਦੇ ਵਿੱਚ ਵੀ ਅਪੀਲ ਕੀਤੀ ਸੀ, ਲੇਕਿਨ ਜਦੋਂ ਅਪੀਲ ਉਹਨਾਂ ਦੀ ਠੁਕਰਾਈ ਗਈ ਤਾਂ ਉਸ ਤੋਂ ਬਾਅਦ ਈਡੀ ਨੂੰ ਮੌਕਾ ਮਿਲ ਗਿਆ ਗ੍ਰਿਫਤਾਰੀ ਦਾ, ਜਿਸ ਤੋਂ ਬਾਅਦ ਇਹ ਜਿਹੜਾ ਹੁਣ ਗ੍ਰਿਫਤਾਰੀ ਤੋਂ ਬਾਅਦ ਇਕੱਤੀ ਤਰੀਕ ਨੂੰ ਜਿਹੜੇ ਇੰਡੀਆ ਗੱਠਜੋੜ ਵੱਲੋਂ ਜਿਹੜੀ ਵੱਡੀ ਰੈਲੀ ਵੀ ਕੀਤੀ ਗਈ, ਉਸ ਰੈਲੀ ਦੇ ਦੌਰਾਨ ਜਿਹੜੇ ਵਾ ਪੰਜਾਬ ਦੇ ਮੁੱਖ ਮੰਤਰੀ bhagwant mann ਉਹਨਾਂ ਨੇ ਮੀਟਿੰਗ ਵੀ ਬੀਤੇ ਦਿਨ ਕੀਤੀ ਔਰ ਇੱਥੋਂ ਤੱਕ ਕਿ ਆਪਣੇ ਵਰਕਰਾਂ ਨੂੰ, ਆਪਣੇ ਐਮ ਐਲ ਏਜ਼ ਨੂੰ ਸਮਝਾਇਆ ਕਿ ਬਹੁਤ ਸਾਰੀਆਂ ਤਾਕਤਾਂ ਹੁਣ ਤੁਹਾਨੂੰ ਤੋੜਨ ਦੀਆਂ ਗੱਲਾਂ ਕਰਨਗੇ, ਕੋਸ਼ਿਸ਼ਾਂ ਹੋਣਗੀਆਂ, ਸਾਜ਼ਿਸ਼ਾਂ ਰਚੀਆਂ ਜਾਣਗੀਆਂ, ਲੇਕਿਨ ਤੁਸੀਂ ਪਰਵਾਹ ਨਹੀਂ ਕਰਨੀ ਹੈਗੀ, ਪਾਰਟੀ ਦੇ ਨਾਲ ਖੜੇ ਹੋਣਾ। ਔਰ ਹਰਜੋਤ ਸਿੰਘ ਬੈਂਸ ਇਹਨਾਂ ਨੇ ਵੀ ਜਿਹੜੇ ਨੇ ਆਪਣੀ ਡੀਪੀ ਚੇਂਜ ਕਰ ਦਿੱਤੀ ਹੈਗੀ ਆ। ਇਸ ਮਸਲੇ ਦੇ ਵਿੱਚ ਉਹਨਾਂ ਨੂੰ ਵੀ ਚੰਗੇ ਮਾੜੇ ਕਮੈਂਟ ਜਿਹੜੇ ਨੇ ਉਹ ਸੁਣਨ ਨੂੰ ਮਿਲ ਰਹੇ ਹੋਣਗੇ, ਕਿਉਂਕਿ ਬਹੁਤ ਸਾਰੇ ਲੋਕ ਕਈ ਹੱਕ ਦੇ ਵਿੱਚ ਆ, ਕਈ ਵਿਰੋਧ ਦੇ ਵਿੱਚ ਆ। ਪੰਜਾਬ ਦੇ ਜਿੰਨੇ ਵੀ ਜਿਹੜੇ ਮੰਤਰੀ ਨੇ ਉਹਨਾਂ ਨੇ ਆਪਣੇ ਆਪਣੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਪਲੇਟਫਾਰਮ ਉਸ ਤੇ arvind kejriwal ਦੀ ਫੋਟੋ ਲਾਉਣੀ ਸ਼ੁਰੂ ਕਰ ਦਿੱਤੀ ਆ। ਇੱਕ ਸੋਸ਼ਲ ਮੀਡੀਆ ਤੇ ਕੈਂਪੇਨ ਪਾਰਟੀ ਨੂੰ ਇਕਜੁੱਟ ਕਰਨ ਵਾਸਤੇ, ਪਾਰਟੀ ਨੂੰ ਹੌਸਲਾ ਦੇਣ ਵਾਸਤੇ ਇਹ ਜਿਹੜੀ ਕੈਂਪੇਨ ਸ਼ੁਰੂ ਕੀਤੀ ਗਈ ਹੈ, ਕੀ ਇਹ ਕੈਂਪੇਨ ਦੇ ਨਾਲ arvind kejriwal ਦੀ ਰਿਹਾਈ ਹੋਏਗੀ ਜਾਂ ਕੇਜਰੀਵਾਲ ਨੂੰ ਜ਼ਮਾਨਤ ਮਿਲੇਗੀ, ਇਹ ਤੇ ਕੁਝ ਕਿਹਾ ਨਹੀਂ ਜਾ ਸਕਦਾ। ਲੇਕਿਨ ਪਾਰਟੀ ਦੇ ਸਪੋਰਟਰਾਂ, ਵਰਕਰਾਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਜਿਹੜੀ ਇਹ ਐਕਸਰਸਾਈਜ਼ aam aadmi party ਵੱਲੋਂ ਕੀਤੀ ਗਈ ਆ, ਇਹਦਾ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਕਿੰਨਾ ਫਾਇਦਾ ਹੋਇਆ, ਕਿੰਨਾ ਨੁਕਸਾਨ ਹੋਇਆ। ਲੇਕਿਨ ਸੋਸ਼ਲ ਮੀਡੀਆ ਨੂੰ ਕਿਵੇਂ ਵਰਤਣਾ ਇਹ aam aadmi party ਭਲੀ ਭਾਂਤ ਜਾਣਦੀ ਹੈ, ਕਿਉਂਕਿ ਸੋਸ਼ਲ ਮੀਡੀਆ ਦੀ ਇੱਕ ਵੱਡੀ ਦੇਣ ਜੇ aam aadmi party ਦੇਸ਼ ਦੇ ਅੰਦਰ ਖੜੀ ਹੈ, ਦੋ ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਗੁਜਰਾਤ ਦੇ ਵਿੱਚ ਐਮ ਐਲ ਏ ਨੇ, ਗੋਆ ਦੇ ਵਿੱਚ ਐਮ ਐਲ ਏ ਨੇ, ਉਹਦੇ 'ਚ ਸੋਸ਼ਲ ਮੀਡੀਆ ਦੀ ਇੱਕ ਵੱਡੀ ਦੇਣ ਆ। ਉਸ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਜੇ ਕਿਸੇ ਨੂੰ ਚੰਗੀ ਤਰ੍ਹਾਂ ਵਰਤਣਾ ਆਉਂਦਾ, ਦੇਸ਼ ਅੰਦਰੋਂ ਦੋ ਪਾਰਟੀਆਂ ਨੇ, ਇੱਕ aam aadmi party, ਇੱਕ ਭਾਰਤੀ ਜਨਤਾ ਪਾਰਟੀ। ਲੇਕਿਨ ਹੁਣ ਕਿਉਂਕਿ ਮੁਸੀਬਤਾਂ arvind kejriwal ਤੇ ਪਈਆਂ, aam aadmi party ਤੇ ਪਈਆਂ, ਕਿਉਂਕਿ ਹੱਲ ਨਹੀਂ ਨਿਕਲ ਰਿਹਾ ਹੈਗਾ, ਕਿਉਂਕਿ ਸੁਪਰੀਮ ਕੋਰਟ ਤੱਕ ਵੀ ਦਰਵਾਜ਼ੇ ਖੜਕਾਏ ਜਾ ਚੁੱਕੇ ਨੇ। ਜਦੋਂ ਈਡੀ ਨੇ ਮਨੀਸ਼ ਸਿਸੋਦੀਆ, ਸੰਜੇ ਸਿੰਘ ਫੜੇ ਸੀ, ਗ੍ਰਿਫਤਾਰ ਕੀਤੇ ਸੀ, ਲੇਕਿਨ ਹਾਲੇ ਤੱਕ ਉਹਨਾਂ ਨੂੰ ਰਾਹਤ ਨਹੀਂ ਮਿਲੀ। ਲੇਕਿਨ ਹੁਣ ਜਿਹੜਾ ਜਿਸ ਕੇਸ ਦੇ ਵਿੱਚ arvind kejriwal ਤੇ ਮੁਕੱਦਮਾ ਦਰਜ ਕੀਤਾ ਗਿਆ, ਕਿਉਂਕਿ aam aadmi party ਨੂੰ ਇੱਕ ਕੰਪਨੀ ਡਿਕਲੇਅਰ ਬਣਾ ਦੇ ਤੌਰ ਤੇ ਔਰ aam aadmi party ਦੀ ਨੂੰ ਜਿਹੜੀ ਕੰਪਨੀ ਦੇ ਤੌਰ ਤੇ ਦੇਖਿਆ ਜਾ ਰਿਹਾ ਈਡੀ ਵੱਲੋਂ, ਔਰ ਉਸ ਦੇ ਡਾਇਰੈਕਟਰ arvind kejriwal ਨੂੰ ਮੰਨ ਕੇ ਜਿਹੜਾ ਇੱਥੇ ਪਰਚਾ ਦਰਜ ਕੀਤਾ ਗਿਆ ਹੈਗਾ, ਉਹਦੇ ਵਿੱਚ ਗ੍ਰਿਫਤਾਰੀ ਹੋਈ ਆ ਔਰ ਪਰਚਾ ਪੁਰਾਣਾ ਚੱਲਦਾ। ਉਸ ਤੋਂ ਬਾਅਦ ਹੀ ਲਗਾਤਾਰ ਈਡੀ ਜਿਹੜੀ ਆ ਉਹ ਨੌ ਉਹਨਾਂ ਨੇ ਜਿਹੜੇ ਨੇ ਨੋਟਿਸ ਕੱਢੇ ਸੀ। ਲੇਕਿਨ ਫਿਲਹਾਲ ਸੋਸ਼ਲ ਮੀਡੀਆ ਤੇ ਜਿਹੜੀ aam aadmi party ਵੱਲੋਂ ਕੈਂਪੇਨ ਸ਼ੁਰੂ ਕੀਤੀ ਗਈ ਹੈ, ਇਸ ਕੈਂਪੇਨ ਦਾ ਕਿੰਨਾ ਫਾਇਦਾ aam aadmi party ਨੂੰ ਮਿਲਦਾ, ਕਿਉਂਕਿ ਪੰਜਾਬ ਦੇ ਵਿੱਚੋਂ ਹੁਣ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਨੂੰ, ਸਪੋਰਟਰਾਂ ਨੂੰ ਦਿੱਲੀ ਜਿਹੜੀ ਇਕੱਤੀ ਤਰੀਕ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਇਹਨਾਂ ਦਾ ਸ਼ਕਤੀ ਪ੍ਰਦਰਸ਼ਨ ਹੋਣਾ ਜਾਂ ਰੈਲੀ ਕੀਤੀ ਜਾ ਰਹੀ, ਉਹਦੇ 'ਚ ਇੰਡੀਆ ਗੱਠਜੋੜ ਦੇ ਲੀਡਰ ਵੀ ਸ਼ਾਮਲ ਹੋਣਗੇ। ਉਹਦੇ ਵਾਸਤੇ ਵੀ aam aadmi party ਹੁਣ ਲੱਗੀ ਆ ਔਰ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੇ ਨੇ ਉਹ ਭਾਰਤ ਸਰਕਾਰ ਨੂੰ, ਖਾਸ ਕਰਕੇ narendra modi ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹੜਾ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਔਰ ਜਿਹੜਾ ਪੋਸਟਰ ਲਗਾਏ ਜਾ ਰਹੇ ਨੇ, ਉਹਨਾਂ ਪੋਸਟਰਾਂ ਤੇ ਇੱਕੋ ਹੀ ਜਿਹੜਾ ਲਿਖਿਆ ਗਿਆ, ਜਿਹੜੇ ਉਹਨਾਂ ਨੇ ਡੀਪੀ ਚੇਂਜ ਕੀਤੀ ਆ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ। ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਸਲਾਖਾਂ ਦੇ ਪਿੱਛੇ ਦਿਖਾਇਆ ਗਿਆ। ਹੁਣ ਦੇਖਦੇ ਕਿ ਇਸ ਕੈਂਪੇਨ ਦੇ ਨਾਲ aam aadmi party ਦੇ ਹੌਸਲੇ ਬੁਲੰਦ ਹੁੰਦੇ ਨੇ ਜਾਂ ਫਿਰ ਬੀਜੇਪੀ ਨੂੰ ਇੱਕ ਵੱਡੀ ਚੁਣੌਤੀ ਦੇਣ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਔਰ ਚੋਣਾਂ ਦੇ ਦੌਰਾਨ ਕਿਉਂਕਿ aam aadmi party ਦੇ ਜਿਹੜੇ ਪ੍ਰਚਾਰ ਤੇ ਬਹੁਤ ਵੱਡਾ ਅਸਰ ਪਏਗਾ, ਕਿਉਂਕਿ arvind kejriwal ਜਿਹੜੇ ਮੁੱਖ ਸਟਾਰ ਕੰਪੇਨਰ ਨੇ, ਉਹਨਾਂ ਨੇ ਇਸ ਚੋਣ ਦੇ ਦੌਰਾਨ ਜਿਹੜਾ ਪ੍ਰਚਾਰ ਆ ਕਈ ਸੂਬਿਆਂ ਦੇ ਵਿੱਚ ਜਾਣਾ, ਉਹਨਾਂ ਦਿੱਲੀ ਦੇ ਵਿੱਚ ਰੈਲੀਆਂ ਕਰਨੀਆਂ, ਪੰਜਾਬ ਦੇ ਵਿੱਚ ਰੈਲੀਆਂ ਕਰਨੀਆਂ, ਗੁਜਰਾਤ ਦੇ ਵਿੱਚ ਰੈਲੀਆਂ ਕਰਨੀਆਂ, ਗੋਆ ਦੇ ਵਿੱਚ ਰੈਲੀਆਂ ਕਰਨੀਆਂ ਸੀ, ਲੇਕਿਨ ਉਹ ਬ੍ਰੇਕ ਲੱਗ ਗਈ ਆ। ਤਾਂ ਹੁਣ ਸਾਰੇ ਦਾ ਸਾਰਾ ਜਿਹੜਾ ਭਾਰ ਆ ਮੋਢਿਆਂ ਤੇ ਉਹ bhagwant mann ਸੂਬੇ ਦੇ ਮੁੱਖ ਮੰਤਰੀ ਪੰਜਾਬ ਤੇ ਪੈ ਚੁੱਕਾ। ਲੇਕਿਨ ਫਿਲਹਾਲ ਜਿਹੜੀ aam aadmi party ਵੱਲੋਂ ਸੋਸ਼ਲ ਮੀਡੀਆ ਤੇ ਕੈਂਪੇਨ ਸ਼ੁਰੂ ਕੀਤੀ ਗਈ ਆ, ਇਸ ਕੈਂਪੇਨ ਦੇ ਨਾਲ aam aadmi party ਨੂੰ ਕਿੰਨਾ ਫਾਇਦਾ ਮਿਲਦਾ ਜਾਂ ਫਿਰ ਬੀਜੇਪੀ ਨੂੰ ਕਿੰਨਾ ਨੁਕਸਾਨ ਹੁੰਦਾ ਜਾਂ ਬੀਜੇਪੀ ਨੂੰ ਕਿੰਨਾ ਫਾਇਦਾ ਮਿਲਦਾ, ਕਿਉਂਕਿ ਬੀਜੇਪੀ ਨੂੰ ਵੀ ਸੋਸ਼ਲ ਮੀਡੀਆ ਤੇ ਖੇਡਣਾ ਚੰਗੀ ਤਰ੍ਹਾਂ ਆਉਂਦਾ। ਜਿੱਥੇ ਹੁਣ ਲਿਖਿਆ social media campaign ਸ਼ੁਰੂ ਕੀਤੀ ਗਈ ਹੈ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ, ਕੀ ਹੁਣ ਬੀਜੇਪੀ ਵੱਲੋਂ ਇਸ ਸੋਸ਼ਲ ਮੀਡੀਆ ਤੇ ਜਿਹੜੀ ਖੇਡ ਖੇਡੀ ਜਾ ਰਹੀ ਹੈ, ਜਿਹੜੀ ਖੇਡ ਸ਼ੁਰੂ ਕੀਤੀ aam aadmi party ਨੇ, ਉਸ ਖੇਡ ਦਾ ਜਵਾਬ ਉਸੇ ਭਾਸ਼ਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਣ ਨੂੰ ਤਿਆਰ ਆ? ਸਥਿਤੀ ਕੁਝ ਹੀ ਪਲਾਂ ਤੱਕ ਸਪਸ਼ਟ ਹੋਣ ਦੀ ਵੀ ਸੰਭਾਵਨਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।